ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਲੱਖਾਂ ਰਿਟਾਇਰਡ ਨਾਗਰਿਕਾਂ ਦੇ ਲਈ ਇੱਕ ਅਹਿਮ ਅਪਡੇਟ ਸਾਹਮਣੇ ਆਈ ਹੈ। ਕੈਨੇਡਾ ਪੈਨਸ਼ਨ ਪਲਾਨ ਯਾਨੀ ਕਿ CPP ਦੇ ਭੁਗਤਾਨ 2026 ਦੇ ਵਿੱਚ 2.0% ਵਧਣ ਦੀ ਹੁਣ ਪੁਸ਼ਟੀ ਹੋ ਚੁੱਕੀ ਹੈ। ਇਹ ਵਾਧਾ ਖਪਤਕਾਰ ਮੁੱਲ ਸੂਚਕਾਂਕ CPI ਦੇ ਨਾਲ ਜੁੜੀ ਸਾਲਾਨਾ ਇੰਡੈਕਸੇਸ਼ਨ ਦੇ ਤਹਿਤ ਕੀਤਾ ਗਿਆ ਹੈ, ਤਾਂ ਜੋ ਮਹਿੰਗਾਈ ਦੇ ਪ੍ਰਭਾਵ ਤੋਂ ਰਿਟਾਇਰਡ ਲੋਕਾਂ ਦੀ ਖਰੀਦ ਸ਼ਕਤੀ ਦੀ ਰੱਖਿਆ ਕੀਤੀ ਜਾ ਸਕੇ। ਸਰਵਿਸ ਕੈਨੇਡਾ ਮੁਤਾਬਕ ਵਧੀ ਹੋਈ ਪਹਿਲੀ CPP ਜਮ੍ਹਾਂ ਰਕਮ 28 ਜਨਵਰੀ 2026 ਨੂੰ ਮਿਲੇਗੀ ਤੇ ਇਸ ਦੇ ਨਾਲ ਪੈਨਸ਼ਨ ਪ੍ਰਾਪਤ ਕਰਨ ਵਾਲਿਆਂ ਨੂੰ ਸਾਲ ਦੀ ਸ਼ੁਰੂਆਤ ਤੋਂ ਹੀ ਸਪਸ਼ਟ ਅਤੇ ਯਕੀਨੀ ਨਕਦੀ ਪ੍ਰਵਾਹ ਮਿਲੇਗਾ। ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਪੁਸ਼ਟੀਸ਼ੁਦਾ ਭੁਗਤਾਨ ਕੈਲੰਡਰ ਬਜਟ ਬਣਾਉਣ, ਬਿੱਲਾਂ ਦੀ ਯੋਜਨਾ ਅਤੇ ਟੈਕਸ ਕਟੌਤੀ ਨੂੰ ਸੁਚੱਜੇ ਢੰਗ ਦੇ ਨਾਲ ਸੰਭਾਲਣ ਦੇ ਵਿੱਚ ਮਦਦ ਕਰੇਗਾ।
ਕੈਨੇਡਾ ਦੇ ਲੱਖਾਂ ਰਿਟਾਇਰਡ ਨਾਗਰਿਕਾਂ ਦੇ ਲਈ ਇੱਕ ਅਹਿਮ ਵੱਡੀ ਅਪਡੇਟ ਸਾਹਮਣੇ ਆਈ ਹੈ। ਕੈਨੇਡਾ ਪੈਨਸ਼ਨ ਪਲਾਨ ਯਾਨੀ ਕਿ CPP ਦੇ ਭੁਗਤਾਨ 2026 ਦੇ ਵਿੱਚ 2.0% ਵਧਣ ਦੀ ਪੁਸ਼ਟੀ ਹੋ ਚੁੱਕੀ ਹੈ। ਇਹ ਵਾਧਾ ਖਪਤਕਾਰ ਮੁੱਲ ਸੂਚਕਾਂਕ CPI ਦੇ ਨਾਲ ਜੁੜੀ ਸਾਲਾਨਾ ਇੰਡੈਕਸੇਸ਼ਨ ਦੇ ਤਹਿਤ ਕੀਤਾ ਗਿਆ ਹੈ, ਤਾਂ ਜੋ ਮਹਿੰਗਾਈ ਦੇ ਪ੍ਰਭਾਵ ਤੋਂ ਰਿਟਾਇਰਡ ਲੋਕਾਂ ਦੀ ਖਰੀਦ ਸ਼ਕਤੀ ਦੀ ਰੱਖਿਆ ਕੀਤੀ ਜਾ ਸਕੇ। ਸਰਵਿਸ ਕੈਨੇਡਾ ਮੁਤਾਬਕ ਵਧੀ ਹੋਈ ਪਹਿਲੀ CPP ਜਮ੍ਹਾਂ ਰਕਮ 28 ਜਨਵਰੀ 2026 ਨੂੰ ਮਿਲੇਗੀ। ਇਸ ਦੇ ਨਾਲ ਪੈਨਸ਼ਨ ਪ੍ਰਾਪਤ ਕਰਨ ਵਾਲਿਆਂ ਨੂੰ ਸਾਲ ਦੀ ਸ਼ੁਰੂਆਤ ਤੋਂ ਹੀ ਸਪਸ਼ਟ ਤੇ ਯਕੀਨੀ ਨਕਦੀ ਪ੍ਰਵਾਹ ਮਿਲੇਗਾ। ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਪੁਸ਼ਟੀਸ਼ੁਦਾ ਭੁਗਤਾਨ ਕੈਲੰਡਰ ਬਜਟ ਬਣਾਉਣਾ, ਬਿੱਲਾਂ ਦੀ ਯੋਜਨਾ ਅਤੇ ਟੈਕਸ ਕਟੌਤੀ ਨੂੰ ਸੁਚੱਜੇ ਢੰਗ ਦੇ ਨਾਲ ਸੰਭਾਲਣ ਦੇ ਵਿੱਚ ਮਦਦ ਕਰੇਗਾ। CPP ਭੁਗਤਾਨ ਹਰ ਸਾਲ ਜਨਵਰੀ ਦੇ ਵਿੱਚ CPI ਦੇ ਆਧਾਰ ਉੱਤੇ ਆਪਣੇ ਆਪ ਐਡਜਸਟ ਕੀਤਾ ਜਾਂਦਾ ਹੈ। 2026 ਦੇ ਲਈ ਇਹ ਵਾਧਾ 2.0% ਹੈ ਅਤੇ ਇਸ ਦੇ ਲਈ ਕਿਸੇ ਵੀ ਵਿਅਕਤੀ ਨੂੰ ਅਲੱਗ ਤੋਂ ਅਰਜ਼ੀ ਦੇਣ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਪਹਿਲਾਂ ਹੀ CPP ਲੈ ਰਹੇ ਹੋ ਤਾਂ ਵਧੀ ਹੋਈ ਰਕਮ ਤੁਹਾਡੇ ਖਾਤੇ ਵਿੱਚ ਆਪਣੇ ਆਪ 28 ਜਨਵਰੀ ਦੀ ਜਮ੍ਹਾਂ ਦੇ ਨਾਲ ਨਜ਼ਰ ਆਵੇਗੀ। ਹੁਣ ਗੱਲ ਕਰੀਏ ਕਿ 2% ਵਾਧਾ ਡਾਲਰਾਂ ਦੇ ਵਿੱਚ ਕੀ ਮਾਇਨੇ ਰੱਖਦਾ ਹੈ, ਤਾਂ ਤੁਹਾਡੇ ਮੌਜੂਦਾ ਮਾਸਿਕ CPP ਦੇ ਹਰ $100 ਉੱਤੇ ਲਗਭਗ $2 ਵਾਧਾ ਹੋਵੇਗਾ। ਜੇਕਰ ਤੁਹਾਡੀ ਮਾਸਿਕ ਪੈਨਸ਼ਨ $800 ਹੈ ਤਾਂ ਤੁਹਾਨੂੰ ਕਰੀਬ $16 ਹੋਰ ਮਿਲਣਗੇ। $1200 ਮਾਸਿਕ CPP ਉੱਤੇ ਵਾਧਾ ਲਗਭਗ $24 ਬਣਦਾ ਹੈ। ਆਪਣੀ 2026 ਦੀ ਮਾਸਿਕ ਰਕਮ ਦਾ ਅੰਦਾਜ਼ਾ ਲਗਾਉਣ ਦੇ ਲਈ ਦਸੰਬਰ 2025 ਦੀ ਰਕਮ ਨੂੰ 0.02 ਦੇ ਨਾਲ ਗੁਣਾ ਕੀਤਾ ਜਾ ਸਕਦਾ ਹੈ। ਇਹ ਇੰਡੈਕਸੇਸ਼ਨ ਜ਼ਿਆਦਾਤਰ CPP ਲਾਭਾਂ ਉੱਤੇ ਲਾਗੂ ਹੁੰਦੀ ਹੈ, ਜਿਸ ਦੇ ਵਿੱਚ ਰਿਟਾਇਰਮੈਂਟ ਪੈਨਸ਼ਨ ਅਤੇ ਸਰਵਾਈਵਰ ਲਾਭ ਸ਼ਾਮਲ ਨੇ। ਜੇਕਰ ਕਿਸੇ ਨੇ 2025 ਦੇ ਵਿੱਚ CPP ਲੈਣੀ ਸ਼ੁਰੂ ਕੀਤੀ ਸੀ ਤਾਂ 2026 ਦੀਆਂ ਅਦਾਇਗੀਆਂ ਵਿੱਚ ਵੀ ਇਹ 2% ਵਾਧਾ ਸ਼ਾਮਲ ਹੋਵੇਗਾ। ਜਿਹੜੇ ਲੋਕ CPP ਲੈਣ ਦੇ ਨਾਲ-ਨਾਲ ਹਜੇ ਵੀ ਕੰਮ ਕਰ ਰਹੇ ਨੇ, ਉਹਨਾਂ ਦੇ ਰਿਟਾਇਰਮੈਂਟ ਤੋਂ ਬਾਅਦ ਵਾਲੇ ਲਾਭ ਵੀ ਇੱਕ ਵਾਰ ਇੰਡੈਕਸੇਸ਼ਨ ਦੇ ਨਾਲ ਅਪਡੇਟ ਹੋਣਗੇ। ਸਰਵਿਸ ਕੈਨੇਡਾ ਦੇ ਵੱਲੋਂ 2026 ਦਾ ਪੂਰਾ CPP ਭੁਗਤਾਨ ਕੈਲੰਡਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਮੁਤਾਬਕ ਸਾਲ ਦੀ ਆਖਰੀ ਜਮ੍ਹਾਂ ਰਕਮ 28 ਦਸੰਬਰ ਨੂੰ ਹੋਵੇਗੀ। ਡਾਇਰੈਕਟ ਡਿਪੋਜ਼ਿਟ ਵਾਲਿਆਂ ਨੂੰ ਭੁਗਤਾਨ ਆਮ ਤੌਰ ਤੇ ਉਸੇ ਦਿਨ ਮਿਲ ਜਾਂਦਾ ਹੈ, ਜਦਕਿ ਚੈੱਕ ਰਾਹੀਂ ਭੁਗਤਾਨ ਦੇ ਵਿੱਚ ਕੁਝ ਦੇਰੀ ਹੋ ਸਕਦੀ ਹੈ। ਇਸ ਦੇ ਲਈ ਸਰਕਾਰ ਸਿੱਧੀ ਜਮ੍ਹਾਂ ਰਕਮ ਨੂੰ ਸਭ ਤੋਂ ਸੁਰੱਖਿਅਤ ਅਤੇ ਤੇਜ਼ ਤਰੀਕਾ ਮੰਨਦੀ ਹੈ।
CPP ਅਤੇ ਓਲਡ ਏਜ ਸਿਕਿਉਰਿਟੀ ਦੇ ਭੁਗਤਾਨ ਆਮ ਤੌਰ ਤੇ ਮਹੀਨੇ ਦੇ ਅਖੀਰ ਦੇ ਨੇੜੇ ਹੁੰਦੇ ਨੇ। ਹਾਲਾਂਕਿ ਦੋਵਾਂ ਦੀਆਂ ਤਰੀਕਾਂ ਇੱਕੋ ਨਹੀਂ ਹੁੰਦੀਆਂ, ਪਰ ਕਾਫੀ ਨੇੜੇ ਹੋਣ ਕਾਰਨ ਕਿਰਾਇਆ, ਬਿਜਲੀ, ਗੈਸ ਅਤੇ ਹੋਰ ਬਿੱਲਾਂ ਦੀ ਯੋਜਨਾ ਬਣਾਉਣ ਦੇ ਵਿੱਚ ਆਸਾਨੀ ਰਹਿੰਦੀ ਹੈ। ਇਹ ਵੀ ਧਿਆਨ ਰਹੇ ਕਿ CPP ਇੱਕ ਟੈਕਸਯੋਗ ਆਮਦਨ ਹੈ। 2% ਦਾ ਇਹ ਵਾਧਾ ਭਾਵੇਂ ਛੋਟਾ ਲੱਗੇ, ਪਰ ਟੈਕਸ ਸਮੇਂ ਉੱਤੇ ਥੋੜਾ ਫਰਕ ਪੈ ਸਕਦਾ ਹੈ। ਜੇਕਰ ਤੁਹਾਨੂੰ ਪਿਛਲੇ ਸਾਲ ਟੈਕਸ ਬਕਾਇਆ ਆਇਆ ਸੀ, ਤਾਂ ਤੁਸੀਂ ਸਰਵਿਸ ਕੈਨੇਡਾ ਰਾਹੀਂ CPP ਉੱਤੇ ਵਾਧੂ ਟੈਕਸ ਕਟੌਤੀ ਦੇ ਲਗਵਾ ਸਕਦੇ ਹੋ। ਇਸ ਤੋਂ ਇਲਾਵਾ ਗਰੰਟੀਸ਼ੁਦਾ ਆਮਦਨ ਪੂਰਕ ਯਾਨੀ GIS ਦੀ ਯੋਗਤਾ ਉੱਤੇ ਵੀ CPP ਵਾਲੇ ਵਾਧੇ ਦਾ ਅਸਰ ਪੈ ਸਕਦਾ ਹੈ। GIS ਦੀਆਂ ਦਰਾਂ ਹਰ ਸਾਲ ਜੁਲਾਈ ਦੇ ਵਿੱਚ ਪਿਛਲੇ ਟੈਕਸ ਸਾਲ ਦੀ ਆਮਦਨ ਦੇ ਆਧਾਰ ਉੱਤੇ ਅਪਡੇਟ ਹੁੰਦੀਆਂ ਨੇ। ਜਿਹੜੇ ਲੋਕ GIS ਦੀ ਸੀਮਾ ਦੇ ਨੇੜੇ ਹਨ, ਉਹਨਾਂ ਦੇ ਲਈ ਆਪਣੀ ਕੁੱਲ ਆਮਦਨ ਦਾ ਅਗਾਊਂ ਅੰਦਾਜ਼ਾ ਲਗਾਉਣਾ ਜ਼ਰੂਰੀ ਹੈ। ਮਾਹਿਰਾਂ ਦੀ ਸਲਾਹ ਹੈ ਕਿ 2026 ਦੀ ਇੰਡੈਕਸ ਕੀਤੀ CPP ਰਕਮ ਦੇ ਅਨੁਸਾਰ ਆਪਣਾ ਸਾਲਾਨਾ ਬਜਟ ਅਪਡੇਟ ਕਰੋ, ਆਟੋਮੈਟਿਕ ਬਿੱਲ ਭੁਗਤਾਨਾਂ ਨੂੰ ਜਮ੍ਹਾਂ ਦੀ ਤਰੀਕ ਤੋਂ ਬਾਅਦ ਰੱਖੋ ਅਤੇ ਐਮਰਜੈਂਸੀ ਦੇ ਲਈ ਖਾਤੇ ਦੇ ਵਿੱਚ ਕੁਝ ਬਫਰ ਜ਼ਰੂਰ ਰੱਖੋ। ਕੁੱਲ ਮਿਲਾ ਕੇ CPP ਭੁਗਤਾਨ 2026 ਦੇ ਲਈ ਹੁਣ ਪੂਰੀ ਸਪਸ਼ਟਤਾ ਹੈ। 2.0% ਦਾ ਇਹ ਵਾਧਾ 28 ਜਨਵਰੀ ਤੋਂ ਲਾਗੂ ਹੋਵੇਗਾ ਤੇ ਪੂਰਾ ਸਾਲ ਪੁਸ਼ਟੀ ਕੀਤੇ ਕੈਲੰਡਰ ਅਨੁਸਾਰ ਚੱਲੇਗਾ। ਇਹ ਅਪਡੇਟ ਕੈਨੇਡੀਅਨਸ ਨੂੰ ਬਿਹਤਰ ਬਜਟਿੰਗ, ਸਮੇਂ ਉੱਤੇ ਬਿੱਲ ਭੁਗਤਾਨ ਅਤੇ ਟੈਕਸ ਯੋਜਨਾ ਬਣਾਉਣ ਦੇ ਵਿੱਚ ਮਦਦ ਕਰੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਦੇ ਲੱਖਾਂ ਰਿਟਾਇਰਡ ਨਾਗਰਿਕਾਂ ਦੇ ਲਈ ਇੱਕ ਅਹਿਮ ਅਪਡੇਟ ਸਾਹਮਣੇ ਆਈ ਹੈ। ਕੈਨੇਡਾ ਪੈਨਸ਼ਨ ਪਲਾਨ ਯਾਨੀ ਕਿ CPP ਦੇ ਭੁਗਤਾਨ 2026 ਦੇ ਵਿੱਚ 2.0% ਵਧਣ ਦੀ ਹੁਣ ਪੁਸ਼ਟੀ ਹੋ ਚੁੱਕੀ ਹੈ। ਇਹ ਵਾਧਾ ਖਪਤਕਾਰ ਮੁੱਲ ਸੂਚਕਾਂਕ CPI ਦੇ ਨਾਲ ਜੁੜੀ ਸਾਲਾਨਾ ਇੰਡੈਕਸੇਸ਼ਨ ਦੇ ਤਹਿਤ ਕੀਤਾ ਗਿਆ ਹੈ, ਤਾਂ ਜੋ ਮਹਿੰਗਾਈ ਦੇ ਪ੍ਰਭਾਵ ਤੋਂ ਰਿਟਾਇਰਡ ਲੋਕਾਂ ਦੀ ਖਰੀਦ ਸ਼ਕਤੀ ਦੀ ਰੱਖਿਆ ਕੀਤੀ ਜਾ ਸਕੇ। ਸਰਵਿਸ ਕੈਨੇਡਾ ਮੁਤਾਬਕ ਵਧੀ ਹੋਈ ਪਹਿਲੀ CPP ਜਮ੍ਹਾਂ ਰਕਮ 28 ਜਨਵਰੀ 2026 ਨੂੰ ਮਿਲੇਗੀ ਤੇ ਇਸ ਦੇ ਨਾਲ ਪੈਨਸ਼ਨ ਪ੍ਰਾਪਤ ਕਰਨ ਵਾਲਿਆਂ ਨੂੰ ਸਾਲ ਦੀ ਸ਼ੁਰੂਆਤ ਤੋਂ ਹੀ ਸਪਸ਼ਟ ਅਤੇ ਯਕੀਨੀ ਨਕਦੀ ਪ੍ਰਵਾਹ ਮਿਲੇਗਾ। ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਪੁਸ਼ਟੀਸ਼ੁਦਾ ਭੁਗਤਾਨ ਕੈਲੰਡਰ ਬਜਟ ਬਣਾਉਣ, ਬਿੱਲਾਂ ਦੀ ਯੋਜਨਾ ਅਤੇ ਟੈਕਸ ਕਟੌਤੀ ਨੂੰ ਸੁਚੱਜੇ ਢੰਗ ਦੇ ਨਾਲ ਸੰਭਾਲਣ ਦੇ ਵਿੱਚ ਮਦਦ ਕਰੇਗਾ।
ਕੈਨੇਡਾ ਦੇ ਲੱਖਾਂ ਰਿਟਾਇਰਡ ਨਾਗਰਿਕਾਂ ਦੇ ਲਈ ਇੱਕ ਅਹਿਮ ਵੱਡੀ ਅਪਡੇਟ ਸਾਹਮਣੇ ਆਈ ਹੈ। ਕੈਨੇਡਾ ਪੈਨਸ਼ਨ ਪਲਾਨ ਯਾਨੀ ਕਿ CPP ਦੇ ਭੁਗਤਾਨ 2026 ਦੇ ਵਿੱਚ 2.0% ਵਧਣ ਦੀ ਪੁਸ਼ਟੀ ਹੋ ਚੁੱਕੀ ਹੈ। ਇਹ ਵਾਧਾ ਖਪਤਕਾਰ ਮੁੱਲ ਸੂਚਕਾਂਕ CPI ਦੇ ਨਾਲ ਜੁੜੀ ਸਾਲਾਨਾ ਇੰਡੈਕਸੇਸ਼ਨ ਦੇ ਤਹਿਤ ਕੀਤਾ ਗਿਆ ਹੈ, ਤਾਂ ਜੋ ਮਹਿੰਗਾਈ ਦੇ ਪ੍ਰਭਾਵ ਤੋਂ ਰਿਟਾਇਰਡ ਲੋਕਾਂ ਦੀ ਖਰੀਦ ਸ਼ਕਤੀ ਦੀ ਰੱਖਿਆ ਕੀਤੀ ਜਾ ਸਕੇ। ਸਰਵਿਸ ਕੈਨੇਡਾ ਮੁਤਾਬਕ ਵਧੀ ਹੋਈ ਪਹਿਲੀ CPP ਜਮ੍ਹਾਂ ਰਕਮ 28 ਜਨਵਰੀ 2026 ਨੂੰ ਮਿਲੇਗੀ। ਇਸ ਦੇ ਨਾਲ ਪੈਨਸ਼ਨ ਪ੍ਰਾਪਤ ਕਰਨ ਵਾਲਿਆਂ ਨੂੰ ਸਾਲ ਦੀ ਸ਼ੁਰੂਆਤ ਤੋਂ ਹੀ ਸਪਸ਼ਟ ਤੇ ਯਕੀਨੀ ਨਕਦੀ ਪ੍ਰਵਾਹ ਮਿਲੇਗਾ। ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਪੁਸ਼ਟੀਸ਼ੁਦਾ ਭੁਗਤਾਨ ਕੈਲੰਡਰ ਬਜਟ ਬਣਾਉਣਾ, ਬਿੱਲਾਂ ਦੀ ਯੋਜਨਾ ਅਤੇ ਟੈਕਸ ਕਟੌਤੀ ਨੂੰ ਸੁਚੱਜੇ ਢੰਗ ਦੇ ਨਾਲ ਸੰਭਾਲਣ ਦੇ ਵਿੱਚ ਮਦਦ ਕਰੇਗਾ। CPP ਭੁਗਤਾਨ ਹਰ ਸਾਲ ਜਨਵਰੀ ਦੇ ਵਿੱਚ CPI ਦੇ ਆਧਾਰ ਉੱਤੇ ਆਪਣੇ ਆਪ ਐਡਜਸਟ ਕੀਤਾ ਜਾਂਦਾ ਹੈ। 2026 ਦੇ ਲਈ ਇਹ ਵਾਧਾ 2.0% ਹੈ ਅਤੇ ਇਸ ਦੇ ਲਈ ਕਿਸੇ ਵੀ ਵਿਅਕਤੀ ਨੂੰ ਅਲੱਗ ਤੋਂ ਅਰਜ਼ੀ ਦੇਣ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਪਹਿਲਾਂ ਹੀ CPP ਲੈ ਰਹੇ ਹੋ, ਤਾਂ ਵਧੀ ਹੋਈ ਰਕਮ ਤੁਹਾਡੇ ਖਾਤੇ ਵਿੱਚ ਆਪਣੇ ਆਪ 28 ਜਨਵਰੀ ਦੀ ਜਮ੍ਹਾਂ ਦੇ ਨਾਲ ਨਜ਼ਰ ਆਵੇਗੀ। ਹੁਣ ਗੱਲ ਕਰੀਏ ਕਿ 2% ਵਾਧਾ ਡਾਲਰਾਂ ਦੇ ਵਿੱਚ ਕੀ ਮਾਇਨੇ ਰੱਖਦਾ ਹੈ, ਤਾਂ ਤੁਹਾਡੇ ਮੌਜੂਦਾ ਮਾਸਿਕ CPP ਦੇ ਹਰ $100 ਉੱਤੇ ਲਗਭਗ $2 ਵਾਧਾ ਹੋਵੇਗਾ। ਜੇਕਰ ਤੁਹਾਡੀ ਮਾਸਿਕ ਪੈਨਸ਼ਨ $800 ਹੈ, ਤਾਂ ਤੁਹਾਨੂੰ ਕਰੀਬ $16 ਹੋਰ ਮਿਲਣਗੇ। $1200 ਮਾਸਿਕ CPP ਉੱਤੇ ਵਾਧਾ ਲਗਭਗ $24 ਬਣਦਾ ਹੈ। ਆਪਣੀ 2026 ਦੀ ਮਾਸਿਕ ਰਕਮ ਦਾ ਅੰਦਾਜ਼ਾ ਲਗਾਉਣ ਦੇ ਲਈ ਦਸੰਬਰ 2025 ਦੀ ਰਕਮ ਨੂੰ 0.02 ਦੇ ਨਾਲ ਗੁਣਾ ਕੀਤਾ ਜਾ ਸਕਦਾ ਹੈ। ਇਹ ਇੰਡੈਕਸੇਸ਼ਨ ਜ਼ਿਆਦਾਤਰ CPP ਲਾਭਾਂ ਉੱਤੇ ਲਾਗੂ ਹੁੰਦੀ ਹੈ, ਜਿਸ ਦੇ ਵਿੱਚ ਰਿਟਾਇਰਮੈਂਟ ਪੈਨਸ਼ਨ ਅਤੇ ਸਰਵਾਈਵਰ ਲਾਭ ਸ਼ਾਮਲ ਨੇ। ਜੇਕਰ ਕਿਸੇ ਨੇ 2025 ਦੇ ਵਿੱਚ CPP ਲੈਣੀ ਸ਼ੁਰੂ ਕੀਤੀ ਸੀ, ਤਾਂ 2026 ਦੀਆਂ ਅਦਾਇਗੀਆਂ ਵਿੱਚ ਵੀ ਇਹ 2% ਵਾਧਾ ਸ਼ਾਮਲ ਹੋਵੇਗਾ। ਜਿਹੜੇ ਲੋਕ CPP ਲੈਣ ਦੇ ਨਾਲ-ਨਾਲ ਹਜੇ ਵੀ ਕੰਮ ਕਰ ਰਹੇ ਨੇ, ਉਹਨਾਂ ਦੇ ਰਿਟਾਇਰਮੈਂਟ ਤੋਂ ਬਾਅਦ ਵਾਲੇ ਲਾਭ ਵੀ ਇੱਕ ਵਾਰ ਇੰਡੈਕਸੇਸ਼ਨ ਦੇ ਨਾਲ ਅਪਡੇਟ ਹੋਣਗੇ। ਸਰਵਿਸ ਕੈਨੇਡਾ ਦੇ ਵੱਲੋਂ 2026 ਦਾ ਪੂਰਾ CPP ਭੁਗਤਾਨ ਕੈਲੰਡਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਮੁਤਾਬਕ ਸਾਲ ਦੀ ਆਖਰੀ ਜਮ੍ਹਾਂ ਰਕਮ 28 ਦਸੰਬਰ ਨੂੰ ਹੋਵੇਗੀ। ਡਾਇਰੈਕਟ ਡਿਪੋਜ਼ਿਟ ਵਾਲਿਆਂ ਨੂੰ ਭੁਗਤਾਨ ਆਮ ਤੌਰ ਤੇ ਉਸੇ ਦਿਨ ਮਿਲ ਜਾਂਦਾ ਹੈ, ਜਦਕਿ ਚੈੱਕ ਰਾਹੀਂ ਭੁਗਤਾਨ ਦੇ ਵਿੱਚ ਕੁਝ ਦੇਰੀ ਹੋ ਸਕਦੀ ਹੈ। ਇਸ ਦੇ ਲਈ ਸਰਕਾਰ ਸਿੱਧੀ ਜਮ੍ਹਾਂ ਰਕਮ ਨੂੰ ਸਭ ਤੋਂ ਸੁਰੱਖਿਅਤ ਅਤੇ ਤੇਜ਼ ਤਰੀਕਾ ਮੰਨਦੀ ਹੈ। CPP ਅਤੇ ਓਲਡ ਏਜ ਸਿਕਿਉਰਿਟੀ ਦੇ ਭੁਗਤਾਨ ਆਮ ਤੌਰ ਤੇ ਮਹੀਨੇ ਦੇ ਅਖੀਰ ਦੇ ਨੇੜੇ ਹੁੰਦੇ ਨੇ। ਹਾਲਾਂਕਿ ਦੋਵਾਂ ਦੀਆਂ ਤਰੀਕਾਂ ਇੱਕੋ ਨਹੀਂ ਹੁੰਦੀਆਂ, ਪਰ ਕਾਫੀ ਨੇੜੇ ਹੋਣ ਕਾਰਨ ਕਿਰਾਇਆ, ਬਿਜਲੀ, ਗੈਸ ਅਤੇ ਹੋਰ ਬਿੱਲਾਂ ਦੀ ਯੋਜਨਾ ਬਣਾਉਣ ਦੇ ਵਿੱਚ ਆਸਾਨੀ ਰਹਿੰਦੀ ਹੈ। ਇਹ ਵੀ ਧਿਆਨ ਰਹੇ ਕਿ CPP ਇੱਕ ਟੈਕਸਯੋਗ ਆਮਦਨ ਹੈ। 2% ਦਾ ਇਹ ਵਾਧਾ ਭਾਵੇਂ ਛੋਟਾ ਲੱਗੇ, ਪਰ ਟੈਕਸ ਸਮੇਂ ਉੱਤੇ ਥੋੜਾ ਫਰਕ ਪੈ ਸਕਦਾ ਹੈ। ਜੇਕਰ ਤੁਹਾਨੂੰ ਪਿਛਲੇ ਸਾਲ ਟੈਕਸ ਬਕਾਇਆ ਆਇਆ ਸੀ, ਤਾਂ ਤੁਸੀਂ ਸਰਵਿਸ ਕੈਨੇਡਾ ਰਾਹੀਂ CPP ਉੱਤੇ ਵਾਧੂ ਟੈਕਸ ਕਟੌਤੀ ਦੇ ਲਗਵਾ ਸਕਦੇ ਹੋ। ਇਸ ਤੋਂ ਇਲਾਵਾ ਗਰੰਟੀਸ਼ੁਦਾ ਆਮਦਨ ਪੂਰਕ ਯਾਨੀ GIS ਦੀ ਯੋਗਤਾ ਉੱਤੇ ਵੀ CPP ਵਾਲੇ ਵਾਧੇ ਦਾ ਅਸਰ ਪੈ ਸਕਦਾ ਹੈ। GIS ਦੀਆਂ ਦਰਾਂ ਹਰ ਸਾਲ ਜੁਲਾਈ ਦੇ ਵਿੱਚ ਪਿਛਲੇ ਟੈਕਸ ਸਾਲ ਦੀ ਆਮਦਨ ਦੇ ਆਧਾਰ ਉੱਤੇ ਅਪਡੇਟ ਹੁੰਦੀਆਂ ਨੇ। ਜਿਹੜੇ ਲੋਕ GIS ਦੀ ਸੀਮਾ ਦੇ ਨੇੜੇ ਹਨ, ਉਹਨਾਂ ਦੇ ਲਈ ਆਪਣੀ ਕੁੱਲ ਆਮਦਨ ਦਾ ਅਗਾਊਂ ਅੰਦਾਜ਼ਾ ਲਗਾਉਣਾ ਜ਼ਰੂਰੀ ਹੈ। ਮਾਹਰਾਂ ਦੀ ਸਲਾਹ ਹੈ ਕਿ 2026 ਦੀ ਇੰਡੈਕਸ ਕੀਤੀ CPP ਰਕਮ ਦੇ ਅਨੁਸਾਰ ਆਪਣਾ ਸਾਲਾਨਾ ਬਜਟ ਅਪਡੇਟ ਕਰੋ, ਆਟੋਮੈਟਿਕ ਬਿੱਲ ਭੁਗਤਾਨਾਂ ਨੂੰ ਜਮ੍ਹਾਂ ਦੀ ਤਰੀਕ ਤੋਂ ਬਾਅਦ ਰੱਖੋ ਅਤੇ ਐਮਰਜੈਂਸੀ ਦੇ ਲਈ ਖਾਤੇ ਦੇ ਵਿੱਚ ਕੁਝ ਬਫਰ ਜ਼ਰੂਰ ਰੱਖੋ। ਕੁੱਲ ਮਿਲਾ ਕੇ CPP ਭੁਗਤਾਨ 2026 ਦੇ ਲਈ ਹੁਣ ਪੂਰੀ ਸਪਸ਼ਟਤਾ ਹੈ। 2.0% ਦਾ ਇਹ ਵਾਧਾ 28 ਜਨਵਰੀ ਤੋਂ ਲਾਗੂ ਹੋਵੇਗਾ ਤੇ ਪੂਰਾ ਸਾਲ ਪੁਸ਼ਟੀ ਕੀਤੇ ਕੈਲੰਡਰ ਅਨੁਸਾਰ ਚੱਲੇਗਾ। ਇਹ ਅਪਡੇਟ ਕੈਨੇਡੀਅਨਸ ਨੂੰ ਬਿਹਤਰ ਬਜਟਿੰਗ, ਸਮੇਂ ਉੱਤੇ ਬਿੱਲ ਭੁਗਤਾਨ ਅਤੇ ਟੈਕਸ ਯੋਜਨਾ ਬਣਾਉਣ ਦੇ ਵਿੱਚ ਮਦਦ ਕਰੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।